ਜਿਹੜੇ ਬਾਜ਼ਾਰ 'ਚ 5-500 ਚ, ਬਾਬੇ ਦੀ ਹੱਟੀ 'ਚੋਂ ਲੈ ਜਾਓ 2-200 ਰੁਪਏ ਸੂਟ। ਇੱਕ ਹੋਰ ਗੱਲ, ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ, 5-500 ਵਾਲੇ ਸੂਟ ਦੋ ਦੋ।
ਸ਼ੁੱਕਰ ਸ਼ਨੀ ਐਤ ਕਿੰਨੇ ਚਾਹੀਦੇ ਆ? ਬੰਡਲਾਂ ਦੇ ਬੰਡਲਾਂ ਦੇ ਬੰਡਲਾਂ ਦੇ ਬੰਡਲ 2-200 ਰੁਪਏ ਕਰ।
ਆਹ ਚੈੱਕ ਕਰ ਲਓ, ਬੁਲਬੁਲ ਦਾ ਬੱਚਾ ਨਵਾਂ ਹੀ ਲੈ ਕੇ ਆਂਦਾ, 1500 ਰੁਪਈਆ ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਤੋਂ 500 ਰੁਪਏ ਚ ਲੈ ਜਾਓ।
ਆ ਲੋ 1000 ਦਾ ਸੂਟ ਹੈ।
ਗਹਿਣੇ ਆ ਕੇ। ਹਾਂਜੀ,
ਆ ਲੋ 1000 ਦੇ ਤਿੰਨ ਕਰਤੇ ਨੇ,
333 ਰੁਪਏ ਦਾ ਸੂਟ ਕਰਦਾ।
ਆ ਕਰਤੇ ਨੇ। ਸ਼ਿਮਰ ਦਾ ਸੂਟ ਜਿਹੜਾ ਬਾਜ਼ਾਰ 'ਚ 1500 2000 ਸਟਾਰਟ ਹੁੰਦਾ, ਆ 400 ਰੁਪਏ ਦਾ ਕਰਤਾ।
ਦੇਖੋ ਖੁੱਲਾ ਕੱਪੜਾ ਲਿਆਂਦਾ, ਖੁੱਲੇ ਕੱਫੇ, ਕੌਡੀਆਂ ਦੇ ਭਾ।
ਆਹ ਦੇਖ ਸੂਟ, ਮੈਂ ਕਹਿੰਦਾ ਕਮਾਲ ਕਰਤੀ ਹੈ। ਆਹ ਉੱਤੋਂ ਉੱਤੇ ਨੈਚੁਰਲ ਕਰੇਪ ਦਾ ਸੂਟ ਲੈ, ਨਾ 1200 ਤੇ ਨਾ 1500।
ਹਾਂਜੀ,
5 ਮੀਟਰ ਕੱਪੜਾ ਪੂਰਾ, 2.5 ਮੀਟਰ ਦਾ ਦੁਪੱਟਾ ਪੂਰਾ, ਤੇ ਆਪਾਂ 450 ਦਾ ਦੇ ਦੇਣੇ।
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਵਿਆਹ ਸ਼ਾਦੀ, ਦਾਜ ਵੀਰ ਦਾ ਕੱਪੜਾ ਨਾ, ਛੇਤੀ ਆ ਜਾਓ ਵੱਡੇ ਫੇਰੇ ਬਾਬੇ ਦੀ ਹੱਟੀ ਤੇ।
ਆ ਇੱਧਰ ਦੇਖੋ ਜਰਾ ਨੇੜੇ ਕਰਕੇ। ਆ ਬਾਈ ਸੂਟ ਬਾਜ਼ਾਰ 'ਚ 1200, ਕੋਈ ਦਿੰਦਾ 1500। ਬਾਈ ਡਿਜ਼ਾਈਨ ਕਿੰਨੇ ਦਵਾਂ ਇਹ ਦੱਸੋ?
ਰੇਟ
5-500 ਰੁਪਈਆ। ਆ ਭਾਜੀ ਇੱਕ ਅੱਧਾ ਸੂਟ ਨਹੀਂ ਲਾਂਗਾ।
5-500 ਦੇ ਵਿੱਚ।
ਆ ਲੋ,
ਵੱਡੇ ਵੱਡੇ ਸ਼ੋਰੂਮਾਂ ਤੇ ਗੱਡੀਆਂ ਤੇ ਲਾ ਕੇ 15-1500 ਚ, ਬਾਬੇ ਦੀ ਹੱਟੀ ਤੇ 5-500 ਚ।
ਆ ਲੋ 5-500 ਚ ਰੇਟਾਂ ਦੇ ਪਟਾਕੇ ਪਾਤੇ ਭਾਜੀ।
ਹਾਂ,
ਮੈਂ ਕਹਿੰਦਾ ਪੀਸ ਤਾਂ ਦੇਖੋ ਜਰਾ, ਇੱਧਰ ਦੇਖੋ ਜੀ,
2-2000 ਚ ਵਿਕਦਾ, 2-2000 ਚ।
650 ਰੁਪਏ ਕਰਤਾ ਬਾਬੇ ਦੀ ਹੱਟੀ।
ਜਿਹੜਾ ਵਿਆਹ ਸ਼ਾਦੀ ਦਾਜ ਵੀਰ ਦਾ ਕੱਪੜਾ 50,000 ਦਾ, ਬਾਬੇ ਦੀ ਹੱਟੀ ਨੇ ਉਹੀ ਕੱਪੜਾ 15-17,000 ਦੇ ਦੇਣਾ।
ਆ ਸੂਟ ਸ਼ੋਰੂਮਾਂ 'ਚ ਕੋਈ ਦਿੰਦਾ 1800, ਕੋਈ ਦਿੰਦਾ 2000।
ਇਦਾਂ ਹੀ ਮਿਲਦਾ।
ਆ ਲੋ 700 ਦਾ ਲੈ ਜਾਓ ਫਿਰ।
ਲਓ ਤਾਂ 2-2000 ਵਾਲੇ ਸੂਟ, ਹੈਵੀ ਪੀਸ, ਰੰਗ ਬੜੇ ਸੋਹਣੇ ਸੋਹਣੇ, 750 ਚ। ਮੈਂ ਸਲਾਹ ਦਿੰਦਾ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੀਰ ਦਾ, ਆਪਣੇ ਲਈ ਲੈਣਾ, ਪਾਉਣ ਲਈ ਲੈਣਾ, ਆਹ ਦੇਖੋ ਮਾਡਰਨ ਵਾਲੇ ਵੀ, ਜਿਹੜੀ ਕੁੜੀਆਂ ਚਿੜੀਆਂ ਕਹਿੰਦੀਆਂ ਹਮ ਤਾਂ ਸ਼ੋਰੂਮ ਮੇਂ ਜਾਏਂਗੇ, ਵਹਾਂ ਪਰ ਹਮੇਂ ਪਸੰਦ ਆਤਾ ਹੈ। ਆਹ ਹੀ ਤੁਸੀਂ 3-3000 ਦਿੰਦੇ ਸ਼ੋਰੂਮਾਂ 'ਚ, ਬਾਬੇ ਦੀ ਹੱਟੀ 800 ਰੁਪਏ ਦੇ ਰਹੀ ਆ।
ਪਿਓਰ ਖੀਨ ਖਾਬ ਬਨਾਰਸੀ ਚ ਸ਼ਗਨਾਂ ਵਾਲਾ ਰੇਟ ਲਾਉਣ ਲੱਗਾ 1100 ਰੁਪਏ, 2100 ਨਹੀਂ ਲਾਇਆ, 1100 ਲਾਤਾ ਹੀ।
ਹਾਂ ਦੇਖ
ਆ 3000 3200 ਦਾ ਸੂਟ ਆ ਲੋ ਬਾਬੇ ਦੀ ਹੱਟੀ ਤੇ 1500 ਰੁਪਏ ਦਾਂਗੇ।
ਹੈਗਾ ਆ
ਐਦਾਂ ਦੇ ਪਿਓਰ ਕਰੇਬ ਦੇ ਸੂਟ, ਐਦਾਂ ਦੀਆਂ ਹੈਵੀ ਚੁੰਨੀਆਂ ਭਾਜੀ 1500 ਰੁਪਏ ਦਾ ਸੂਟ ਬਾਈ ਜੀ।
1500 ਚ ਵੀ। ਟਰੱਕ ਭਰ ਭਰ ਕੇ ਲਿਆਂਦਾ, ਸਸਤੇ ਰੇਟਾਂ 'ਚ ਕੱਪੜੇ ਸਸਤੇ ਹੀ ਦੇਣਾ। ਇੱਧਰ ਵੀ ਚੈੱਕ ਕਰਾ ਲਓ, ਖਾਨੇ ਭਰੇ ਪਏ ਆ। ਉਹ ਲੈ ਜਾਓ, ਲੈ ਜਾਓ, ਲੈ ਜਾਓ, ਬਾਬੇ ਦੀ ਹੱਟੀ ਤੋਂ ਟਰੱਕ ਭਰ ਕੇ ਕੱਪੜਾ ਲੈ ਜਾਓ। ਖੁੱਲਾ ਚੈਲੰਜ, ਇਸ ਤੋਂ ਸਸਤਾ ਕੋਈ ਕੱਪੜਾ ਦੇ ਨਹੀਂ ਸਕਦਾ। ਆ ਚੈੱਕ ਕਰ ਲਓ, ਟਰੱਕ ਭਰ ਕੇ ਆ ਗਿਆ ਬਾਬਾ ਜੀ, ਟਰੱਕ ਭਰ ਲਿਆ ਬਈ ਸੂਟਾਂ ਦਾ।
ਬਿਲਕੁਲ ਭਾਜੀ, ਟਰੱਕ ਵੀ ਭਰ ਲਿਆ ਤੇ ਐਦਾਂ ਦੇ ਮਸਲੀਨ ਦੇ ਸੂਟ ਜਿਹੜੇ ਬਾਜ਼ਾਰ ਦੇ ਵਿੱਚ 500 600 ਰੁਪਏ ਨਾ ਜੀ।
ਹਾਂਜੀ,
ਸ਼ੁੱਕਰ ਸ਼ਨੀ ਐਤ ਕਿੰਨੇ ਚਾਹੀਦੇ ਆ? ਬੰਡਲਾਂ ਦੇ ਬੰਡਲਾਂ ਦੇ ਬੰਡਲਾਂ ਦੇ ਬੰਡਲ 2-200 ਰੁਪਏ ਕਰਤੇ ਆ ਭਾਜੀ।
2-200 ਰੁਪਏ ਚ ਸੂਟ ਦੇ ਦੂੰਗੇ।
ਆ 2-200 ਰੁਪਏ ਸੂਟ ਕਰਤਾ।
ਆ ਦੇਖੋ, ਜਿਹੜੇ ਬਾਜ਼ਾਰ 'ਚ 5-500 ਚ, ਬਾਬੇ ਦੀ ਹੱਟੀ ਚੋਂ ਲੈ ਜਾਓ 2-200 ਰੁਪਏ ਸੂਟ। ਇੱਕ ਹੋਰ ਗੱਲ, ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ, 5-500 ਵਾਲੇ ਸੂਟ 2-200 ਚ।
ਉਹ ਮੈਂ ਕਹਿੰਦਾ ਭਾਜੀ ਇੱਧਰ ਆਓ ਜਰਾ, ਨਿਗਾਹ ਕਰਾਓ ਐਦਾਂ ਦੇ ਸੂਟ ਜਲਵੇ ਵਾਲੇ।
ਹਾਂਜੀ,
ਆ ਪੀਸ ਦੇਖ ਲਓ, ਨੇੜੇ ਕਰਕੇ ਦਿਖਾਓ ਪੀਸ, ਹੈਂਡ ਵਰਕ ਨਾਲ ਲੱਦਿਆ ਹੋਇਆ ਸੂਟ। ਆ ਲੋ ਦਾਲ ਦੁਪੱਟਾ, ਮੈਂ ਕਹਿੰਦਾ ਚੀਕਾਂ ਕਢਾ ਦਾਂਗੇ ਰੇਟਾਂ ਦੀਆਂ ਚੀਕਾਂ। 1500 ਦਾ ਸੂਟ ਆ ਲੋ 500 ਰੁਪਏ ਕਰਤਾ ਜੀ।
500 ਰੁਪਏ ਸੂਟ।
ਆ ਪੀਸ ਨੇੜੇ ਕਰਕੇ ਦਿਖਾ ਬਾਈ।
ਆਹ ਚੈੱਕ ਕਰ ਲਓ, ਬੁਲਬੁਲ ਦਾ ਬੱਚਾ ਨਵਾਂ ਹੀ ਲੈ ਕੇ ਆਂਦਾ, 1500 ਰੁਪਈਆ ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਤੋਂ 500 ਰੁਪਏ ਚ ਲੈ ਜਾਓ।
ਆ ਲੋ ਆਪਾਂ ਸੁਪਰ ਨਾਲੋਂ ਵੀ ਉੱਪਰ ਦੇ ਸੂਟ, ਇੱਧਰ ਦੇਖੋ ਨੇੜੇ ਕਰਕੇ, ਹੈ ਕਿ ਨਹੀਂ ਹੈ? 1000 1000 ਦਾ ਸੂਟ ਹੈ।
ਗਹਿਣੇ ਆਣਗੇ, ਗਹਿਣੇ ਆਣਗੇ। ਹਾਂਜੀ,
ਐ ਲੋ 1000 ਦੇ ਤਿੰਨ ਕਰਤੇ ਨੇ,
333 ਰੁਪਏ ਦਾ ਸੂਟ ਕਰਦਾ।
ਆ ਕਰਤੇ ਨੇ। ਆ ਦੇਖੋ ਸੂਟ ਮਸਲੀਨ ਦੇ ਪਿਓਰ ਓਰੀਜਨਲ, ਉਹ ਦੇਸੀ ਘਿਓ।
ਦੇਖੋ, ਜਿਹੜੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦਾ ਇੱਕ ਸੂਟ, ਬਾਬੇ ਦੀ ਹੱਟੀ ਤੋਂ ਲੈ ਜਾਓ 1000 ਦੇ ਤਿੰਨ ਸੂਟ, 333 ਰੁਪਏ ਦਾ ਸੂਟ।
ਭਾਜੀ ਐਦਾਂ ਦਾ ਤੋਹਫਾ ਜਿਹੜਾ ਹੈ ਨਾ ਮੈਂ ਦਿਖਾਉਣ ਲੱਗਾ, ਇਹ ਗੱਲਾਂ ਨਹੀਂ ਗੀਆਂ, ਬਾਬੇ ਦੀ ਹੱਟੀ ਆ।
ਹਾਂਜੀ,
ਪੀਸ ਦੇਖੋ ਨੇੜੇ ਕਰਕੇ ਬਾਈ, ਘੇਰਾ ਦਿਖਾ, ਆ ਫੁੱਲ ਪਿਓਰ ਦਾ ਦੁਪੱਟਾ ਦਿਖਾ ਨਾਲ, ਐਦਾਂ ਦੇ ਰੰਗ ਬ੍ਰਾਂਡਡ ਮਿੱਲਾਂ ਦੇ ਬ੍ਰਾਂਡਡ ਕੱਪੜੇ 1000 ਦੇ ਤਿੰਨ।
ਇਹ ਵੀ 1000 ਦੇ ਤਿੰਨ।
ਭਾਜੀ ਚੀਜ਼ਾਂ ਦੇਖੋ ਤੁਸੀਂ ਅੱਜ।
ਦੇਖੋ, ਸਿਰਫ 333 ਰੁਪਏ ਦਾ ਸੂਟ, 1000 ਰੁਪਏ ਦੇ ਤਿੰਨ, ਬਾਜ਼ਾਰ 'ਚ 1000 ਦਾ ਇੱਕ, ਬਾਬੇ ਦੀ ਹੱਟੀ ਤੋਂ 1000 ਦੇ ਤਿੰਨ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ ਤੇ ਲੈ ਜਾਓ।
ਆਹ ਦੇਖੋ, ਆਹ ਦੇਖੋ, ਆਹ ਸ਼ਿਮਰ ਦੇ ਸੂਟ ਕਿੱਦਾਂ, ਸ਼ਿਮਰ ਦਾ ਸੂਟ ਜਿਹੜਾ ਬਾਜ਼ਾਰ 'ਚ 1500 2000 ਸਟਾਰਟ ਹੁੰਦਾ। ਆ ਲੋ ਭਾਜੀ ਵੱਡਾ ਫੇਰਾ ਕਰਨ ਲੱਗਾ, 400 ਰੁਪਏ ਦਾ ਕਰਤਾ ਜੀ।
ਆਹ ਦੇਖੋ, ਸਾਡੇ ਕੋਲ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਲੈ ਜਾਓ ਟਰੱਕਾਂ ਦੇ ਟਰੱਕ ਭਰ ਭਰ ਕੇ, ਟਰੱਕਾਂ ਦੇ ਭਰ। ਦੇਖੋ, ਖੁੱਲਾ ਕੱਪੜਾ ਲਿਆਂਦਾ, ਖੁੱਲੇ ਗੱਫੇ, ਕੌਡੀਆਂ ਦੇ ਭਾ, ਬਾਬੇ ਦੀ ਹੱਟੀ ਤੋਂ ਸਸਤਾ ਪੂਰੇ ਇੰਡੀਆ 'ਚ ਕੱਪੜਾ ਕੋਈ ਨਹੀਂ ਦੇ ਸਕਦਾ। ਆਹ ਸੁਣੋ ਰੇਟ।
ਆਹ ਦੇਖੋ, ਆਹ ਪੀਸ ਦੇਖੋ, ਪਿਓਰ ਨੈਚੁਰਲ ਕਰੇਪ ਦਾ ਸੂਟ, ਨਾਲ ਬਾਈ ਜੀ ਦੁਪੱਟਾ ਆਊਗਾ, ਕਢਾਈ ਕੀਤਾ ਹੋਇਆ।
ਹਾਂਜੀ ਹਾਂਜੀ,
ਲੁੱਕ ਦੇਖ ਲਓ ਨੇੜੇ ਕਰਕੇ। ਅੱਜ ਆਪਾਂ ਤੁਹਾਨੂੰ ਬਿਠਾ ਕੇ ਵੀਡੀਓ ਦਿਖਾਣੀ ਕੋਈ ਨਹੀਂ, ਅੱਜ ਤਾਂ ਖੜੇ ਖੜੇ ਕੱਪੜਾ ਦੇ ਦੇਣਾ। ਆ ਲਓ, ਆਹ ਦੇਖੋ 450 ਰੁਪਏ ਦਾ ਸੂਟ।
ਨਾ 1200 ਰੁਪਈਆ, ਨਾ 1500 ਰੁਪਈਆ, ਨਾ 1400 ਰੁਪਈਆ, 450 ਦਾ ਸੂਟ, 450 ਰੁਪਏ ਦਾ ਸੂਟ। ਓਏ ਆ ਜਾਓ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਵਿਆਹ ਸ਼ਾਦੀ, ਦਾਜ ਦਾ ਕੱਪੜਾ ਨਾ, ਛੇਤੀ ਆ ਜਾਓ ਵੱਡੇ ਫੇਰੇ ਬਾਬੇ ਦੀ ਹੱਟੀ ਤੇ।
ਆ ਇੱਧਰ ਦੇਖੋ ਜਰਾ ਨੇੜੇ ਕਰਕੇ, ਆ ਬਾਈ ਇੱਧਰ ਗਲਾ ਦਿਖਾ, ਹੈਂਡ ਵਰਕ ਨਾਲ ਲੱਦਿਆ ਹੋਇਆ ਸੂਟ। ਬਾਜ਼ਾਰ 'ਚ 1200, ਕੋਈ ਦਿੰਦਾ 1500। ਬਾਈ ਡਿਜ਼ਾਈਨ ਕਿੰਨੇ ਦਵਾਂ ਇਹ ਦੱਸੋ, ਕਿੰਨੇ ਦਵਾਂ ਡਿਜ਼ਾਈਨ? ਆਹ ਦੇਖੋ ਪੀਸ, ਇੱਕ ਇੱਕ ਸੂਟ ਤੋਹਫੇ।
ਹਾਂਜੀ, ਰੇਟ
5-500 ਰੁਪਈਆ ਆ ਭਾਜੀ, ਇੱਕ ਅੱਧਾ ਸੂਟ ਨਹੀਂ ਲਾਂਗਾ।
5-500 ਦੇ ਵਿੱਚ।
ਆ ਲੋ,
ਵੱਡੇ ਵੱਡੇ ਸ਼ੋਰੂਮਾਂ ਤੇ ਡੱਬਿਆਂ ਤੇ ਲਾ ਕੇ 15-1500 ਚ, Babe Di Hatti ਤੇ 5-500 ਚ।
ਆ ਲੋ, 5-500 ਚ ਸੂਟ ਦੇਖ ਬਾਈ, ਚਮਕਦੇ।
ਲੈ ਜੋ 5-500, 5-500, ਕੋਈ 1500-1600 ਦਾ ਇੱਕ ਨਹੀਂ, 1500 ਦੇ ਤਿੰਨ ਸੂਟ ਦਵਾਂਗੇ
ਆਜੋ ਆਜੋ, ਅੱਗੇ ਆਜੋ ਬਾਈ ਜੀ। ਆਹ ਦੇਖੋ, ਤੋਹਫੇ ਦਿਖਾ ਰਿਹਾ, ਤੋਹਫੇ ਅੱਜ ਜਿਹਨੂੰ ਕਹੀਏ ਨਾ ਵੀ ਹਾਂ ਵੀ ਗੱਲਬਾਤ ਹੈ ਸੂਟਾਂ ਦੀ, ਆਪਣੇ ਆਪ 'ਚ ਮੂੰਹੋਂ ਬੋਲਦੇ ਸੌਦੇ, ਐਦਾਂ ਦੇ ਬ੍ਰਾਂਡ।
ਜੀ।
ਆਹ ਦੇਖੋ, 1800 ਕੋਈ ਦਿੰਦਾ 2000। ਆਹ ਲੋ, ਵੱਡੀ ਆਫਰ, ਵੱਡਾ ਧਮਾਕਾ Babe Di Hatti ਦੇ।
ਹਾਂਜੀ
ਰੇਟਾਂ ਦੇ ਪਟਾਕੇ ਪਾਤੇ ਭਾਜੀ।
ਹਾਂ,
ਮੈਂ ਕਹਿੰਦਾ ਪੀਸ ਤਾਂ ਦੇਖੋ ਜਰਾ, ਇੱਧਰ ਦੇਖੋ ਜਰਾ, ਆਹ ਚੀਜ਼ ਦੇਖੋ ਬਣੀ ਹੋਈ।
2-2000 ਚ ਵਿਕਦਾ, 2-2000 ਚ।
650 ਰੁਪਏ ਕਰਤਾ Babe Di Hatti ਨੇ
ਆਹ ਦੇਖੋ, ਜਿਹੜੇ 2-2000 ਦੇ ਬਾਜ਼ਾਰਾਂ 'ਚ ਸ਼ੋਰੂਮਾਂ ਤੇ ਫੋਟੋਆਂ ਵਾਲੇ ਪੀਸ 650 ਰੁਪਏ ਦਾ ਸੂਟ ਦੇਣਾ 2-2000 ਵਾਲਾ 650 ਦੇ ਵਿੱਚ।
ਬਾਈ।
ਦੇਖੋ ਸਟਾਕ ਚੈੱਕ ਕਰੋ ਕਿੰਨਾ ਇੱਥੇ ਹੈਗਾ।
ਰੋਜ਼ ਨਵਾਂ ਕੱਪੜਾ, ਨਵੀਆਂ ਵੈਰਾਈਟੀਆਂ, ਨਵੇਂ ਧਮਾਕੇ, ਰੇਟਾਂ ਦੇ ਵੱਡੇ ਵੱਡੇ ਫਾਇਦੇ ਵੱਡੇ।
ਹਾਂਜੀ
ਹਾਂਜੀ, ਇੱਧਰ ਆ ਜਾ ਬਾਈ, ਨੇੜੇ ਕਰ ਲਾ ਹੁਣ ਤੂੰ ਚੀਜ਼ਾਂ ਦੇਖ, ਪਿਓਰ ਖੀਨ ਖਾਬ ਬਨਾਰਸੀ ਚਾ ਚੀਜ਼ ਦੇਖ, ਨੇੜੇ ਕਰਕੇ ਦਿਖਾ ਬਾਈ।
ਹਾਂਜੀ
ਹਾਂਜੀ, ਬਾਜ਼ਾਰ 'ਚ 2500 ਤੋਂ ਘੱਟ ਨਹੀਂ ਮਿਲੂਗਾ।
ਹਾਂਜੀ
ਆ ਲੋ, ਸ਼ਗਨਾਂ ਵਾਲਾ ਰੇਟ ਲਾਉਣ ਲੱਗਾ 1100 ਰੁਪਏ, 2100 ਨਹੀਂ ਲਾਇਆ, 1100 ਲਾਤਾ ਹੀ।
ਹਾਂ, ਦੇਖੋ ਜਿਹੜੇ 2500, 2000, 1800 ਬਾਜ਼ਾਰ 'ਚ ਇੱਥੇ ਦਵਾਂਗੇ 11-1100 ਦੇ ਵਿੱਚ। ਲੈ ਜਾਓ, ਜਿਹੜਾ ਵਿਆਹ ਸ਼ਾਹੀ ਦਾਜ ਦਾ ਕੱਪੜਾ 50,000 ਦਾ, Babe Di Hatti ਨੇ ਉਹੀ ਕੱਪੜਾ 15-17,000 ਦੇ ਦੇਣਾ ਤੁਹਾਨੂੰ।
ਆਹ ਪੀਸ ਦੇਖਿਆ ਜੇ, ਆਹ ਜਲਵਾ ਦੇਖੋ ਜਰਾ।
ਚਮਕਾਰੇ ਮਾਰਦਾ, ਚਮ ਚਮ ਕਰਦਾ ਸੂਟ।
ਹਾਂਜੀ, ਆਹ ਪੀਸ ਦੇਖ ਭਾਜੀ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ, ਆਹ ਕਲਰ ਚਾਰਟ ਦੇਖ ਲਓ।
ਹਾਂਜੀ,
500 ਰੁਪਏ ਦਾ ਸੂਟ
ਮੈਨੂੰ ਨਹੀਂ ਲੱਗਦਾ ਕੋਈ ਬਚਾਉਣਾ ਜਾਂ ਕੋਈ ਕਮਾਉਣਾ, ਪਰ ਲਟਾ ਦੇਣਾ ਕੱਪੜਾ ਆ। ਕੋਈ ਮਾਈ ਦਾ ਲਾਲ ਜੰਮਿਆ ਨਹੀਂ।
ਬਾਈ, ਜਿਹੜਾ ਮਰਜ਼ੀ ਦੁਕਾਨਦਾਰ,
1500 ਦਾ ਸੂਟ ਆ, 1500 ਦਾ Babe Di Hatti ਤੇ 500 ਚ।
ਮੈਂ ਕਿਹਾ ਬਾਈ ਜਿਹੜਾ ਮਰਜ਼ੀ ਦੁਕਾਨਦਾਰ ਇਸ ਰੇਟ ਤੇ ਕੱਪੜਾ ਕੋਈ ਨਹੀਂ ਵੇਚ ਸਕਦਾ। ਆ ਪੀਸ ਦੇਖ ਲੈ, ਆ ਕੰਮ ਨੇੜੇ ਕਰਕੇ ਦਿਖਾ ਦੇ ਜਰਾ। ਇਹ ਬਾਜ਼ਾਰਾਂ 'ਚ ਰੇਟਾਂ ਦੀ ਜਿਹੜੀ ਲੁੱਟ ਹੋ ਰਹੀ ਹੈ, ਖਤਮ ਕਰਾਉਣ ਲਈ ਬਾਬਾ ਹੀ ਆਇਆ ਜੇ।
ਜੇ ਕੋਈ ਛੋਟੀ, ਜੇ ਪਿੰਡਾਂ 'ਚ ਕੋਈ ਛੋਟੀ ਦੁਕਾਨਦਾਰ ਵਾਲਾ ਭਰਾ, ਉਹ ਵੀ ਲੈ ਸਕਦਾ,
ਆਹ ਚੈੱਕ ਕਰੋ, ਬਿਲਕੁਲ ਐਸੇ ਦਾ ਸਿੰਗਲ ਸੂਟ ਵੀ ਲਾਂਗੇ, ਸੈੱਟ ਵੀ ਨਹੀਂ ਲੈ, ਸੈੱਟ ਵੀ ਲੈਣ ਦੀ ਲੋੜ ਨਹੀਂ, ਕੱਲਾ ਪੀਸ ਲੈ ਜੇ ਬਾਈ ਆਪਣੀ ਪਸੰਦ ਦਾ।
ਰੀਸੇਲਰ ਵੀ ਲੈ ਸਕਦਾ।
ਐਦਾਂ ਦੇ ਸੂਟ 5-500 ਕਰਤੇ ਆ।
ਆਹ ਦੇਖੋ, ਕਿਸੇ ਨੇ ਲੈਣਾ ਇਹ, ਤੁਸੀਂ ਲੁਧਿਆਣੇ ਚਲ ਜਾਓ, ਅੰਬਾਲੇ ਚਲ ਜਾਓ, ਜਲੰਧਰ ਕਿਸੇ ਹੋਲਸੇਲਰ ਕੋਲ ਵੀ ਚਲ ਜਾਓ, ਕਿਸੇ ਨੇ ਇਹ 500 ਚ ਨਹੀਂ ਦੇਣਾ, ਪਰ ਬਾਬੇ ਦੀ ਹੱਟੀ ਦੇ ਰਹੀ ਆ 5-500 ਚ।
ਓਏ ਹੋਏ ਹੋਏ, ਓ ਬਾਈ ਆ ਪੀਸ ਦੇਖ, ਪਿਓਰ ਔਰਗੈਂਜ਼ਾ ਦਾ ਬ੍ਰਾਂਡ, ਐਦਾਂ ਦੇ ਸੂਟ ਆ ਚੈੱਕ ਕਰ।
ਲੁੱਟ ਕਰਤੀ ਬੰਦ, ਕਹਿੰਦੇ ਲੁੱਟ ਨਹੀਂ ਹੋਣ ਦੇਣੀ।
ਆ ਲੋ
ਆਹ ਚੈੱਕ, ਹਰ ਕਿਸਮ ਦੇ ਸੂਟ, ਕੁੜੀਆਂ ਚਿੜੀਆਂ ਵਾਲੇ, ਮਿਡਲ ਏਜ ਵਾਲੇ, ਦਾਦੀਆਂ ਨਾਨੀਆਂ ਵਾਲੇ, ਸਾਰੀ ਵੈਰਾਈਟੀ।
ਆ ਜਦੋਂ ਹੁਣ ਮੈਂ ਰੇਟ ਦੱਸਾਂਗਾ ਨਾ ਤੱਗੜ ਸਾਹਿਬ, ਕੱਲ ਵਾਂਗੂ ਟੈਨਸ਼ਨ 'ਚ ਦੰਦਲ ਨਾ ਪੈ ਜਾਵੇ।
ਹਾਂਜੀ,
ਆਹ ਸੂਟ ਸ਼ੋਰੂਮਾਂ 'ਚ ਕੋਈ ਦਿੰਦਾ 1800, ਕੋਈ ਦਿੰਦਾ 2000।
ਇਦਾਂ ਹੀ ਮਿਲਦਾ।
ਹੈਲੋ, 700 ਦਾ ਲੈ ਜਾਓ ਫਿਰ।
ਲਓ ਤਾਂ 18 1800, 2 2000 ਰੁਪਈਆ ਖਰਚਦੇ ਹੋ ਤੁਸੀਂ, ਸਾਡੇ ਕੋਲ ਆਓ 700 ਰੁਪਏ ਚ, 7 700 ਚ ਠੋਕ ਕੇ ਚੈਲੰਜ ਆ। ਮੈਂ ਤੁਹਾਨੂੰ ਕਹਿੰਦਾ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ 3 ਦਿਨ ਮੇਰੇ ਕਹੇ ਤੇ ਆ ਜਾਓ, ਝੋਲੇ ਭਰ ਭਰ ਕੇ ਲੈ ਜਾਓ, ਥੋੜੇ ਪੈਸਿਆਂ 'ਚ ਵੱਡਾ ਫਾਇਦਾ ਹੋਣਾ ਤੁਹਾਡਾ।
ਉਹ ਭਾਜੀ, ਆ ਪੀਸ ਦੇਖੋ ਜਰਾ, ਆ ਵੀਰੇ ਨੇੜੇ ਕਰਕੇ ਦਿਖਾ ਜਰਾ। ਇਹਨੂੰ ਕਹਿੰਦੇ ਆ ਪਿਓਰ ਬ੍ਰਾਂਡ ਟਿਸ਼ੂ।
ਬੋਲ ਟੌਪ ਦੀ ਚੀਜ਼।
ਮੈਂ ਕਿਹਾ ਘੇਰਾ ਦੇਖ, ਉਹ ਤੋਂ ਟੋਪ, ਫੁੱਲ ਪਿਓਰ ਦੇਸੀ ਘਿਓ।
ਹਾਂਜੀ,
ਆ ਦੁਪੱਟਾ ਫੁੱਲ ਪਿਓਰ ਨਾਲ ਆਊ ਵਿਦ ਐਮਬਰੋਡਰੀ।
ਰੰਗ ਵੀ ਬਹੁਤ ਸੋਹਣਾ ਆ।
ਮੈਂ ਕਿਹਾ ਸੌਦਾ ਆਊਗਾ ਨਜ਼ਾਰੇਦਾਰ ਤੇ ਰੇਟ ਤਾਂ ਮੈਂ ਉਹ ਦੇਣ ਲੱਗਾ, ਤੁਸੀਂ ਸੋਚਾਂ 'ਚ ਪੈਣਾ ਆਹ ਕੀ ਹੋ ਰਿਹਾ, ਮਜ਼ਾਕ ਹੈ।
ਹਾਂ ਹਾਂਜੀ
ਆ ਲੋ, ਚਾਰ ਕਲਰ ਦਾ ਚਾਰਟ।
ਹਾਂਜੀ,
ਹੈਲੋ, 900 ਰੁਪਏ ਦਾ ਲਿਆ ਪੀਸ।
ਲਓ ਆਹ ਦੇਖੋ ਤਾਂ ਕਿਸੇ ਨੇ 900 'ਚ ਦੇਣਾ ਹੀ ਨਹੀਂ, ਸੋਚ ਵੀ ਨਹੀਂ ਸਕਦਾ। ਇਹ ਵੀ 2-2000 ਰੁਪਏ ਤੁਸੀਂ ਲੈਂਦੇ ਹੋ, ਬਾਬੇ ਦੀ ਹੱਟੀ ਤੇ ਆ ਜਾਓ, ਲੈ ਜਾਓ 9-900 ਰੁਪਏ 'ਚ। ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਸੈੱਟ ਬਾਏ ਸੈੱਟ ਲੈ ਜਾਓ, ਮਰਜ਼ੀ ਤੁਹਾਡੀ, ਜਿੰਨਾ ਮਰਜ਼ੀ ਕੱਪੜਾ ਲੈ ਜਾਓ। 50,000 ਦਾ ਕੱਪੜਾ ਲੈ ਜਾਓ, ਲੱਖ ਦਾ ਲੈ ਜਾਓ, ਜਿੰਨਾ ਵਿਕ ਗਿਆ ਪ੍ਰੋਫਿਟ ਸਾਰਾ
ਆ ਬਾਜ਼ਾਰ ਕੈਮਰਾ ਨੇੜੇ ਕਰਕੇ ਮਾਰੀ ਜਰਾ, ਪਤਾ ਲੱਗੇ ਕੰਮ ਕੀ ਕੀਤਾ ਆ। ਆ 3000 3200 ਦਾ ਸੂਟ।
ਹੈਗਾ ਆ।
ਆ ਲੋ, ਬਾਬੇ ਦੀ ਹੱਟੀ ਤੇ 1500 ਰੁਪਏ ਦਾਂਗੇ।
3200 ਦਾ ਸੂਟ ਵੀ 1500 'ਚ।
ਭਾਈ ਕੱਲ ਵੀ ਸੇਲ ਲਾਈਏ ਤੇ ਅੱਜ ਵੀ ਲਾਈਏ, ਐਤਵਾਰ ਤੱਕ ਤਾਂ ਰੇਟਾਂ ਦੀਆਂ ਚੀਕਾਂ ਕਢਾ ਦੇਣੀਆਂ।
ਆਹ ਚੈੱਕ ਕਰੋ, ਰੰਗ ਚੈੱਕ ਕਰ ਲਓ ਤੁਸੀਂ, ਪੂਰੇ ਮਹਾਰਾਣੀ ਸਟਾਈਲ ਆ। 15-1500 ਚ, ਬਾਜ਼ਾਰ 'ਚ 32-3200, 35-3500, ਬਾਬੇ ਦੀ ਹੱਟੀ ਤੇ 15-1500 ਚ ਜਿਹੜਾ ਮਰਜ਼ੀ ਚੱਕ ਕੇ ਲੈ ਜਾਓ।
ਚੀਜ਼ਾਂ ਕਿੱਦਾਂ ਦੀਆਂ ਲੱਗ ਰਹੀਆਂ ਭਾਈ ਜੀ?
ਚੀਜ਼ਾਂ ਦਾ ਮੈਂ ਕਹਿੰਦਾ ਜੀ ਵੈਰਾਈਟੀਆਂ ਨਵੀਆਂ ਆ ਗਈਆਂ। ਜੇ ਤੁਹਾਨੂੰ ਟਰੱਕ ਭਰੇ ਲਿਆਂਦਾ ਤਾਂ ਵੰਡ ਦੇਣਾ ਆਪਾਂ ਤਿੰਨਾਂ ਦਿਨਾਂ 'ਚ।
ਆਹ ਦੇਖੋ ਤਾਂ ਸਹੀ ਸੂਟ, ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ। ਐਦਾਂ ਦਾ ਸੂਟ ਨਾ ਬਾਜ਼ਾਰ 'ਚ ਡੰਮੀ ਤੇ ਲੱਗਾ ਹੁੰਦਾ ਤੇ ਰੇਟ ਲੱਗਾ ਹੁੰਦਾ 1595।
ਹਾਂਜੀ, ਆਹ ਚੈੱਕ ਕਰ ਲਓ, ਸੈਮੀ ਸਟਿਚ ਸੂਟ ਆ, ਲਾਈਨਿੰਗ ਲੱਗੀ ਹੋਈ ਆ, ਰੁਪਈਆ ਵੀ ਉੱਪਰ ਲੱਗਣਾ ਨਹੀਂ।
ਆ ਲੋ, 650 ਚ ਲੈ ਜਾਓ।
650 ਰੁਪਏ ਦਾ ਸੂਟ ਆ, ਰੰਗ ਬੜੇ ਘੈਂਟ ਘੈਂਟ ਚ।
ਹਾਂਜੀ, ਆਹ ਦੇਖੋ ਪਿਓਰ, ਇਹਨੂੰ ਕਹਿੰਦੇ ਪਿਓਰ ਕੱਪੜਾ ਹੈ।
4-4000, 35-3500, 38-3800।
ਐਦਾਂ ਦੇ ਸੂਟ ਵੀ, ਐਦਾਂ ਦੇ ਸੂਟ ਵੀ, ਗੱਲਾਂ ਨਹੀਂ ਕਰਦੇ।
ਹਾਂਜੀ,
ਆ ਲੋ, ਵੱਡਾ ਫੇਰਾ ਦੇਣ ਲੱਗੇ ਆ।
ਰੇਟ ਦੱਸੋ ਬਾਬਾ ਜੀ, ਰੇਟ।
ਰੇਟ ਐਦਾਂ ਦੇ ਸੂਟਾਂ ਦਾ ਰੇਟ ਕਰਤਾ 800 ਰੁਪਈਆ।
ਹਾਂਜੀ, ਝੂਠ ਬੋਲਦੇ ਹੋ ਤੁਸੀਂ,
ਆ ਲੈ ਫਿਰ ਤੂੰ ਭਾਬੀ ਲਈ ਲੈ ਜਾ
ਇਹ ਝੂਠ ਬੋਲਦੇ ਹੋ ਤੁਸੀਂ। ਆਹ ਦੇਖੋ, ਜਿਹੜੇ ਬਾਜ਼ਾਰ 'ਚ 3-3000, 32-3200, 38-3800, ਸੱਚੀ ਕਹਿੰਦਾ ਇੱਥੇ 8-800 'ਚ, 8-800 'ਚ।
800 ਰੁਪਏ ਦਾ। ਉਹ ਮੈਂ ਕਿਹਾ ਐਲਾ ਐਲਾ,
ਆਹ ਦੇਖੋ, ਕਿਤੇ ਨੇ ਵੀ 800 'ਚ ਨਹੀਂ ਦੇਣਾ, 800 ਰੁਪਏ ਦਾ ਸੂਟ।
ਉਹ ਬਾਈ ਆ ਦੇਖ, ਤੇਰੀ ਤਸੱਲੀ ਕਰਾ ਦੇਣਾ। ਐਦਾਂ ਦੇ ਸੂਟ ਤਾਂ ਮਿਲਦੇ ਨਾ ਬਾਜ਼ਾਰ 'ਚ 2500 3000।
ਆਏ ਹਾਏ, ਹਾਂਜੀ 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 ਹਾਂਜੀ, ਬਿਲਕੁਲ ਮਿਲਦੇ ਆ।
ਹੈਂ ਜੀ, ਐਦਾਂ ਦੇ ਸੂਟ ਔਰਗੈਂਜ਼ਾ ਦੇ, ਐਦਾਂ ਦੇ ਨਾਲ ਦੁਪੱਟੇ ਉੱਪਰ ਵਰਕ ਦੇ ਨਾਲ ਐਦਾਂ ਦਾ ਕਾਲਾ ਸੂਟ ਵੀ ਨਾਲ ਦਾਂਗੇ।
ਸਾਰੇ ਪੰਜਾਬ ਦੇ ਦੁਕਾਨਦਾਰ ਹਿੱਲ ਜਾਣੇ ਅੱਜ, ਕਹਿਣਾ ਜਾਂ ਅਸੀਂ ਲੈਨੇ ਮਹਿੰਗਾ ਆ ਤੇ ਲੋਕਾਂ ਨੇ ਕਹਿਣਾ ਜਾਂ ਤੁਸੀਂ ਵੇਚਦੇ ਮਹਿੰਗਾ ਹੋ।
ਆਓ ਮੈਂ ਕਿਹਾ ਆਹ ਦੇਖ ਲਓ, ਪਰ ਐਦਾਂ ਦਾ ਸੂਟ ਨਾ ਕਿਸੇ ਨੇ ਬਾਈ ਜੀ 800 ਰੁਪਏ 'ਚ ਨਹੀਂ ਦੇਣਾ, ਅਸੀਂ ਦੇਣਾ।
ਇਹ ਵੀ 800 ਰੁਪਏ ਚ।
ਆਹ ਦੇਖ ਲਓ ਦੁਪੱਟਾ ਨਾਲ ਗਰਲਿਸ਼ ਪੀਸ, ਤਾਜ਼ੇ ਪਕੌੜੇ।
ਦੇਖੋ, ਮੈਂ ਸਲਾਹ ਦਿੰਨਾ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇੜ ਦਾ, ਆਪਣੇ ਲਈ ਲੈਣਾ, ਪਾਉਣ ਲਈ ਲੈਣਾ, ਆਹ ਦੇਖੋ ਮੋਡਰਨ ਵਾਲੇ ਵੀ ਜਿਹੜੀ ਕੁੜੀਆਂ ਚਿੜੀਆਂ ਕਹਿੰਦੀਆਂ ਹਮ ਤਾਂ ਸ਼ੋਰੂਮ ਮੇਂ ਜਾਏਂਗੇ, ਵਹਾਂ ਪਰ ਇਹ ਹਮੇਂ ਪਸੰਦ ਆਤਾ ਹੈ। ਆਹ ਹੀ ਤੁਸੀਂ 3-3 ਹਜ਼ਾਰ ਦਿੰਦੇ ਸ਼ੋਰੂਮਾਂ 'ਚ, ਬਾਬੇ ਦੀ ਹੱਟੀ 800 ਰੁਪਏ ਦੇ ਰਹੀ ਹੈ। ਆਹ ਪਏ ਸੂਟ, ਆਹ ਦੇਖੋ ਦੁਪੱਟਿਆਂ ਦੇ ਕੰਮ, 8-800 ਦੇਣਾ, ਜਿੰਨਾ ਮਰਜ਼ੀ ਲੈ ਜਾਓ ਜਾ ਕੇ ਕੱਪੜਾ।
ਇੱਧਰ ਦੇਖੋ ਤੁਸੀਂ, ਸ਼ੋਰੂਮ ਜਲੰਧਰ ਬੱਸ ਅੱਡੇ ਦੇ ਸਾਹਮਣੇ ਹੀ ਹੈ, ਹੋਰ ਕਿਤੇ ਜਾਣ ਦੀ ਲੋੜ ਹੀ ਕੋਈ ਨਹੀਂ।
ਸ਼ਗਨ ਵਾਲੇ ਰੰਗ
ਐਦਾਂ ਦੇ ਪਿਓਰ ਕਰੇਬ ਦੇ ਸੂਟ, ਐਦਾਂ ਦੀਆਂ ਹੈਵੀ ਚੁੰਨੀਆਂ, ਭਾਜੀ 1500 ਰੁਪਏ ਦਾ ਸੂਟ। ਆ ਦੇਖ ਲਓ ਤੁਹਾਡੇ ਸਾਹਮਣੇ
1500 'ਚ ਵੀ। ਹੁਣ ਤੁਸੀਂ ਚੈੱਕ ਕਰ ਲਓ, ਬਾਬੇ ਦੀ ਹੱਟੀ ਜਲੰਧਰ ਸ਼ਹਿਰ ਬੱਸ ਅੱਡੇ ਦੇ ਸਾਹਮਣੇ। ਭਾਵੇਂ ਬੱਸ 'ਚ ਆ ਜਾਓ, ਬੱਸ 'ਚ ਉਤਰੋ 1 ਮਿੰਟ ਲੱਗਣਾ, ਚਾਹੇ ਗੱਡੀ 'ਚ ਆ ਜਾਓ, ਬਾਹਰ ਖੁੱਲੀ ਡੁੱਲੀ ਪਾਰਕਿੰਗ ਆ। ਰੇਟ ਤੁਸੀਂ ਦੇਖ ਲਿਆ, ਸਟਾਕ ਚੈੱਕ ਕਰਾ ਦਿਓ। ਉਧਰ ਦੇਖੋ, ਟਰੱਕ ਭਰ ਭਰ ਕੇ ਲਿਆਂਦਾ, ਸਸਤੇ ਰੇਟਾਂ 'ਚ ਕੱਪੜੇ ਸਸਤੇ ਹੀ ਦੇਣਾ।
ਬਾਈ ਜੀ,
ਇੱਧਰ ਵੀ ਚੈੱਕ ਕਰਾ ਦਿਓ, ਖਾਨੇ ਭਰੇ ਪਏ ਆ, ਮਾਲ ਬਹੁਤ ਜ਼ਿਆਦਾ, ਆ ਕੇ ਲੈ ਜਾਓ। ਆਹ ਦੇਖੋ, ਇੱਕ ਵੱਡਾ ਸੱਪ ਹੋਰ ਨਿਕਲਣ ਲੱਗਾ।
ਆ ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ।
ਹਾਂਜੀ
ਆ ਨੇੜੇ ਕਰਕੇ ਦਿਖਾ ਦੇ ਬਾਈ, ਪਰਲ ਵਰਕ ਹੈਂਡ ਵਰਕ ਦਾ ਕੰਮ ਆ, ਗੱਲਾਂ ਨਹੀਂ, ਘੇਰਾ ਦਿਖਾ ਇਹਦਾ ਜਿਹੜਾ ਹੈਂਡ ਵਰਕ ਨਾਲ।
ਹਾਂਜੀ
ਆ ਬਾਜ਼ਾਰ 'ਚ 1500 ਤੋਂ ਘੱਟ ਕੋਈ ਦੁਕਾਨਦਾਰ ਦਿੰਦਾ ਹੀ ਨਹੀਂ, ਹੈਨਾ।
ਹਾਂਜੀ। ਬਾਬੇ ਦੀ ਹੱਟੀ ਕਿੰਨੇ ਦਊ?
ਆ ਲੋ, ਆ ਵੀ ਲੋ। ਮੈਂ ਕਹਿੰਦਾ ਕਲਰ ਇੱਕ ਹੋਰ ਲੈ, ਬਹੁਤ ਸ਼ਾਨਦਾਰ ਕਲਰ ਹੈ। ਸੂਟ ਕਿੰਨੇ ਚਾਹੀਦੇ ਤੁਹਾਡੀ ਮਰਜ਼ੀ, ਕੱਪੜਾ ਨਾ ਵੀ ਗਿਆ ਅਸੀਂ ਵਾਪਸੀ ਲਾਂਗੇ, ਘਾਟਾ ਕੋਈ ਨਹੀਂ। ਸ਼ੁੱਕਰ ਸ਼ਨੀ ਐਤ ਵੱਡੀ ਸੇਲ, ਸੂਟ 750 ਰੁਪਏ ਦਾ ਕਰਤਾ,
2-2000 ਰੁਪਏ ਦਾ ਸੂਟ ਆ ਬਾਜ਼ਾਰ 'ਚ ਇਹ ਵਿਕਦਾ।
750 ਰੁਪਏ।
ਆਹ ਦੇਖੋ, 2-2000 ਵਾਲੇ ਸੂਟ, ਹੈਵੀ ਪੀਸ, ਰੰਗ ਬੜੇ ਸੋਹਣੇ ਸੋਹਣੇ, 750 ਚ 1500 ਦੇ ਦੋ ਸੂਟ ਦਵਾਂਗੇ ਤੁਹਾਨੂੰ।
ਆ ਲੈ ਵੀਰੇ, ਆ ਦੇਖ, ਆ ਦਿਖਾ ਪੀਸ ਨੇੜੇ ਕਰਕੇ, ਆ ਦੇਖ ਸੂਟ, ਮੈਂ ਕਹਿੰਦਾ ਕਮਾਲ ਕਰਤੀ ਆ। ਆ ਉੱਤੋਂ ਉੱਤੇ ਨੈਚੁਰਲ ਕਰੇਪ ਦਾ ਸੂਟ ਲੈ, ਨਾ 1200 ਤੇ ਨਾ 1500, 5 ਮੀਟਰ ਕੱਪੜਾ ਪੂਰਾ, 2.5 ਮੀਟਰ ਦਾ ਦੁਪੱਟਾ ਪੂਰਾ, ਤੇ ਆਪਾਂ 450 ਦਾ ਦੇ ਦੇਣਾ।
ਹਾਂਜੀ, ਕੱਪੜਾ ਦੇ ਰਿਹਾ ਬਹੁਤ ਸਸਤਾ। ਬਾਜ਼ਾਰਾਂ 'ਚ ਹੋ ਰਹੀਆਂ ਵੱਡੀਆਂ ਲੁੱਟਾਂ ਬਾਬੇ ਨੇ ਕਰਾਤੀਆਂ ਬੰਦ। ਬਾਬਾ ਕਹਿੰਦਾ ਲੁੱਟ ਕਰਨੀ ਵੀ ਨਹੀਂ ਤੇ ਕਿਸੇ ਨੂੰ ਕਰਨ ਵੀ ਨਹੀਂ ਦੇਣੀ। ਸੋ ਛੇਤੀ ਆ ਜਾਓ ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ, ਜਿੱਥੇ ਵਿਆਹ ਸ਼ਾਦੀ ਦਾਜ ਦਾ ਕੱਪੜਾ ਲੱਖ ਵਾਲਾ ਦਵਾਂਗੇ 30-32 ਹਜ਼ਾਰ 'ਚ, 50,000 ਦਵਾਂਗੇ 15-17 ਹਜ਼ਾਰ 'ਚ। ਇਸ ਗੱਲ ਦੀ ਗਰੰਟੀ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰੋਂ ਤੁਸੀਂ ਆ ਜਾਓ, ਭਾਵੇਂ ਲੱਖ ਲੱਖ ਰੁਪਏ ਦਾ ਕੱਪੜਾ ਲੈ ਜਾਓ, ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ। ਜਿੰਨਾ ਕੱਪੜਾ ਵਿਕ ਗਿਆ, ਪ੍ਰੋਫਿਟ ਸਾਰਾ ਹੀ ਤੁਹਾਡਾ ਆ। ਜੋ ਨਹੀਂ ਵਿਕਿਆ ਵਾਪਸ ਸਾਡੇ ਕੋਲ ਲਿਆਓ, ਅਸੀਂ ਬਦਲ ਕੇ ਦੇ ਦਿਆਂਗੇ। ਇੱਕ ਸਿੰਗਲ ਰੁਪਈਏ ਦਾ ਨੁਕਸਾਨ ਵੀ ਬਾਬੇ ਦੀ ਹੱਟੀ ਨੇ ਸਾਡਾ ਨਹੀਂ ਹੋਣ ਦੇਣਾ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV, Jalandhar.